ਆਪ ਸੰਗਤਾਂ ਦੇ ਨਾਲ ਵਿਚਾਰਾਂ ਦੀ ਸਾਂਝ ਪਾਉਣਗੇ ਔਰ ਉਹਨਾਂ ਤੋਂ ਬਾਅਦ ਗਿਆਨੀ ਕਰਨਜੀਤ ਸਿੰਘ ਜੀ, ਇੱਥੋਂ ਦੇ ਮੁੱਖ ਕਥਾਵਾਚਕ, ਉਹਨਾਂ ਨੇ ਆਪ ਸੰਗਤਾਂ ਦੇ ਨਾਲ ਗੁਰਮਤਿ ਵਿਚਾਰਾਂ ਦੀ ਸਾਂਝ ਪਾਉਣੀ ਹੈ। ਗਿਆਨੀ ਅਵਤਾਰ ਸਿੰਘ ਜੀ ਗ੍ਰੰਥੀ ਗੁਰਦੁਆਰਾ ਬੇਰ ਸਾਹਿਬ, ਉਹ ਵੀ ਸਮੁੱਚੇ ਪ੍ਰਬੰਧ ਨੂੰ ਵੇਖਦੇ ਨੇ ਔਰ ਨਾਲ ਆਏ ਨੇ। ਧੰਨਵਾਦ ਹੈ। ਆਓ ਬੜੇ ਅਦਬ ਸਤਿਕਾਰ ਦੇ ਨਾਲ ਸਰਵਣ ਕਰੀਏ ਗਿਆਨੀ ਜੰਗ ਬਹਾਦਰ ਸਿੰਘ ਜੀ ਖਾਨੋਵਾਲ, ਉਹਨਾਂ ਦੇ ਪਾਸੋਂ ਗੁਰਮਤਿ ਵਿਚਾਰਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਰਮ ਸਨਮਾਨਯੋਗ ਧੰਨ ਧੰਨ ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀਆਂ ਦੀ ਪਾਵਨ ਪਵਿੱਤਰ ਹਜ਼ੂਰੀ ਵਿੱਚ ਸੁਭਾਈਮਾਨ ਹੋ ਕਰਕੇ ਪਾਵਨ ਪਵਿੱਤਰ ਅਸਥਾਨ ਗੁਰਦੁਆਰਾ ਸਾਹਿਬ ਸ੍ਰੀ ਬੇਰ ਸਾਹਿਬ, ਜਿੱਥੇ ਮੇਰੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀਆਂ ਨੇ ਆਪਣੇ ਜੀਵਨ ਦੇ 14 ਸਾਲ 9 ਮਹੀਨੇ ਬਤੀਤ ਕੀਤੇ, ਅਸਥਾਨਾਂ ਤੇ ਹਾਜ਼ਰੀ ਭਰ ਰਹੇ ਹੋ। ਧੰਨ ਧੰਨ ਸਤਿਗੁਰੂ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀਆਂ ਦੇ ਪ੍ਰਕਾਸ਼ ਪੁਰਬ ਮਨਾ ਰਹੇ ਹਾਂ। ਪ੍ਰਕਾਸ਼ ਦਾ ਮਤਲਬ ਹੈ ਚਾਨਣ। ਤੇ ਪਿਆਰੋ, ਇੱਕ ਗੱਲ ਮੈਂ ਚੇਤੇ ਦੱਸ ਕਰ ਜਾਵਾਂ, ਵਿਚਾਰਾਂ ਦੀ ਆਰੰਭਤਾ ਤੋਂ ਪਹਿਲਾਂ ਆਪਣੀਆਂ ਮਨ ਬਿਰਤੀਆਂ ਇਕਾਗਰ ਕਰਦਿਆਂ ਹੋਇਆਂ ਇੱਕ ਵਾਰੀ ਸਤਿਗੁਰਾਂ ਦੇ ਚਰਨਾਂ 'ਚ ਹਾਜ਼ਰੀ ਲਵਾਓ। ਬੋਲੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪ੍ਰਕਾਸ਼ ਤੋਂ ਭਾਵ ਹੈ ਚਾਨਣ। ਤੇ ਚਾਨਣ ਜਦੋਂ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਸੰਸਾਰ ਦੇ ਵਿੱਚ ਆਏ ਨਾ, ਇਸ ਸੰਸਾਰ ਦੀ ਹਾਲਤ ਬਹੁਤ ਹੀ ਬਦਤਰ ਹੋ ਚੁੱਕੀ ਸੀ। ਸੰਸਾਰ ਦੇ ਵਿੱਚ ਦੱਬੇ ਹੋਏ ਕੁਚਲਿਆਂ ਹੋਇਆਂ ਲੋਕਾਂ ਦੀਆਂ ਛਾਤੀਆਂ ਤੇ ਅਮੀਰ ਜ਼ਿਆਦੇ ਲੋਕ ਪੈਰ ਰੱਖ ਕੇ ਗਾਂਹ ਲੰਘ ਰਹੇ ਸਨ। ਦੁਖੀ ਲੋਕਾਂ ਨੂੰ ਹੋਰ ਦੁਖੀ ਕੀਤਾ ਜਾ ਰਿਹਾ ਸੀ। ਉਹਨਾਂ ਦੁਖੀਆਂ ਦੀ ਆਵਾਜ਼ ਪੁਕਾਰ ਸੁਣ ਕੇ, ਸੁਣੀ ਪੁਕਾਰ ਦਾਤਾਰ ਪ੍ਰਭ ਗੁਰੂ ਨਾਨਕ ਜਗ ਮਾਹੇ ਵਿਖਾਇਆ। ਸਤਿਗੁਰੂ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਆਏ ਤੇ ਜਦੋਂ ਸੰਸਾਰ ਦੀ ਹਾਲਾਤ ਦੇਖੀ ਤੇ ਮੇਰੇ ਪਾਤਸ਼ਾਹ ਨੇ ਉਸ ਪ੍ਰਮਾਤਮਾ ਨੂੰ ਇੱਕ ਬੇਨਤੀ ਕੀਤੀ, ਹੇ ਅਕਾਲ ਪੁਰਖ, ਨੀਚਾਂ ਅੰਦਰ ਨੀਚ ਜਾਤ, ਨੀਚੀ ਹੂੰ ਅਤ ਨੀਚ, ਨਾਨਕ ਤਿਨ ਕੈ ਸੰਗ ਸਾਥ, ਵੱਡਿਆਂ ਸਿਉ ਕਿਆ ਰੀਸ। ਜਿੱਥੇ ਨੀਚ ਸਮਾਲੀਅਨ ਤਿੱਥੇ ਨਦਰ ਤੇਰੀ ਬਖਸ਼ੀਸ। ਹੇ ਪ੍ਰਮਾਤਮਾ, ਮੇਰੇ ਤੇ ਕਿਰਪਾ ਕਰ, ਮੈਂ ਨੀਵਿਆਂ ਤੋਂ ਨੀਵੇਂ, ਨੀਵਿਆਂ ਤੋਂ ਵੀ ਨੀਵੇਂ, ਜਿਨ੍ਹਾਂ ਸਭ ਤੋਂ ਨੀਵੇਂ ਕਿਹਾ ਜਾਂਦਾ ਹੈ, ਮੈਂ ਉਹਨਾਂ ਦਾ ਸਾਥ ਕਰਾਂ, ਮੈਂ ਉਹਨਾਂ ਦਾ ਸਾਥ ਦੇਵਾਂ, ਮੈਂ ਉਹਨਾਂ ਦੇ ਨਾਲ ਚੱਲਾਂ, ਕਿਉਂਕਿ ਮੈਨੂੰ ਪਤਾ ਹੈ ਜਿੱਥੇ ਨੀਵਿਆਂ ਨੂੰ, ਜਿੱਥੇ ਨਿਮਾਣਿਆਂ ਨੂੰ, ਜਿੱਥੇ ਨਿਤਾਣਿਆਂ ਨੂੰ ਮਾਣ ਮਿਲਦਾ ਹੈ, ਉੱਥੇ ਤੇਰੀ ਨਜ਼ਰ ਹੁੰਦੀ ਹੈ, ਉੱਥੇ ਤੇਰੀ ਕਿਰਪਾ ਹੁੰਦੀ ਹੈ। ਕੇਵਲ ਤੇ ਕੇਵਲ ਮੇਰੇ ਪਾਤਸ਼ਾਹ ਨੇ ਇਹ ਮੰਗ ਮੰਗੀ ਨਹੀਂ, ਆਪਣੇ ਜੀਵਨ ਦੇ ਵਿੱਚ ਦੱਬਿਆ ਹੋਇਆ, ਕੁਚਲਿਆ ਹੋਇਆਂ ਨੂੰ ਚੁੱਕ ਕੇ ਛਾਤੀ ਦੇ ਨਾਲ ਲਾਇਆ। ਸੰਖੇਪ ਵਿੱਚ ਮੈਂ ਗੱਲ ਕਰ ਜਾਣੀ ਹੈ। 1507 ਦੇ ਵਿੱਚ ਸੁਲਤਾਨਪੁਰ ਲੋਧੀ ਦੀ ਧਰਤੀ ਤੋਂ ਜਦੋਂ ਚੱਲੇ ਨੇ ਤੇ ਐਮਨਾਬਾਦ ਸੈਦਪੁਰ ਪਹੁੰਚੇ ਨੇ। ਕਿਹਦੇ ਕੋਲ? ਭਾਈ ਲਾਲੋ ਕੋਲ। ਜਦੋਂ ਪਹੁੰਚੇ ਨੇ, ਦਰਵਾਜ਼ਾ ਖਟਕਾਇਆ ਏ, ਉੱਚੀ ਆਵਾਜ਼ ਦਿੱਤੀ ਹੈ, ਭਾਈ ਲਾਲੋ ਦਰਵਾਜ਼ਾ ਖੋਲ। ਭਾਈ ਲਾਲੋ ਇੱਕ ਵਾਰੀ ਕੰਮ ਕਰਦਾ ਰੁਕ ਗਿਆ, ਕਹਿੰਦਾ ਇਹ ਕੌਣ ਹੈ ਜਿਹਨੇ ਮੈਨੂੰ ਭਾਈ ਲਾਲੋ ਕਹਿ ਕੇ ਆਵਾਜ਼ ਮਾਰੀ? ਅੱਜ ਤੱਕ ਤਾਂ ਮੈਨੂੰ ਓਏ ਲਾਲੋ ਕਹਿ ਕੇ ਆਵਾਜ਼ ਮਾਰਨ ਵਾਲੇ ਤਾਂ ਬਹੁਤ ਆਏ, ਪਰ ਅੱਜ ਕਿਹੜਾ ਇਨਸਾਨ ਹੈ ਜਿਹਨੇ ਭਾਈ ਲਾਲੋ ਕਹਿ ਕੇ ਆਵਾਜ਼ ਮਾਰੀ? ਦੁਬਾਰਾ ਫਿਰ ਆਵਾਜ਼ ਆਈ, ਭਾਈ ਲਾਲੋ ਦਰਵਾਜ਼ਾ ਖੋਲ। ਤੇ ਜਦੋਂ ਭਾਈ ਲਾਲੋ ਨੇ ਦਰਵਾਜ਼ਾ ਖੋਲ੍ਹਿਆ ਤੇ ਦੇਖਿਆ ਗੁਰੂ ਨਾਨਕ ਮਹਾਰਾਜ ਆਏ। ਤੇ ਗੁਰੂ ਨਾਨਕ ਕਹਿੰਦੇ, ਭਾਈ ਲਾਲੋ ਭੁੱਖ ਲੱਗੀ ਹੈ, ਕਿਉਂਕਿ ਮੈਂ ਸੰਖੇਪ ਵਿੱਚ ਗੱਲ ਕਰਦੀ ਨੂੰ ਸਮਾਂ ਸੀਮਤ ਹੈ। ਭੁੱਖ ਲੱਗੀ ਹੈ। ਬਾਬਾ ਤੂੰ ਕਹਿੰਦਾ ਭੁੱਖ ਲੱਗੀ ਹੈ, ਇਸ ਸ਼ਹਿਰ ਦੇ ਦੀਵਾਨ ਮਲਕ ਭਾਗੋ ਦੇ ਘਰ ਬ੍ਰਹਮ ਭੋਜ ਹੈ, ਉਹਨੇ ਤੇ ਸਾਰੇ ਸ਼ਹਿਰ ਦੇ ਵਿੱਚ ਸੱਦਾ ਦਿੱਤਾ ਹੋਇਆ ਏ, ਇੱਥੋਂ ਤੱਕ ਕਿ ਉਹਨੇ ਹੁਕਮ ਕੀਤਾ ਏ ਕਿ ਇਸ ਸ਼ਹਿਰ ਦੇ ਕਿਸੇ ਵੀ ਚੁੱਲ੍ਹੇ ਦੇ ਵਿੱਚ ਅੱਗ ਨਹੀਂ ਬਲਣੀ ਚਾਹੀਦੀ। ਅੱਜ ਹਰ ਸ਼ਹਿਰ ਦਾ ਸ਼ਖਸ ਮੇਰੇ ਬ੍ਰਹਮ ਭੋਜ ਤੇ ਆਵੇ। ਤੇ ਮੇਰੇ ਪਾਤਸ਼ਾਹ ਕਹਿਣ ਲੱਗੇ, ਲਾਲੋ ਤੂੰ ਕਿਉਂ ਨਹੀਂ ਗਿਆ? ਤੂੰ ਉਸ ਬ੍ਰਹਮ ਭੋਜ ਦਾ ਪ੍ਰਸ਼ਾਦਾ ਛਕਣ ਕਿਉਂ ਨਹੀਂ ਗਿਆ? ਬਾਬਾ ਮੈਂ ਪਤਾ ਕਿਉਂ ਨਹੀਂ ਗਿਆ? ਹਾਂ ਲਾਲੋ। ਬਾਬਾ ਮੈਂ ਇਸ ਕਰਕੇ ਨਹੀਂ ਗਿਆ, ਜਿਹਦਾ ਆਨੰਦ ਦਸਾਂ ਨੌਵਾਂ ਦੀ ਕਿਰਤ ਕਮਾਈ ਤੋਂ ਤਿਆਰ ਕੀਤੇ ਹੋਏ ਪ੍ਰਸ਼ਾਦੇ ਦੇ ਵਿੱਚੋਂ ਆਉਂਦਾ ਹੈ ਨਾ, ਉਹ ਉਹਦੇ ਬ੍ਰਹਮ ਭੋਜ ਦੇ ਵਿੱਚੋਂ ਨਹੀਂ ਜਾਣਾ। ਬਸ ਫੇਰ ਲਾਲੋ, ਅਸੀਂ ਵੀ ਦਸਾਂ ਨੌਵਾਂ ਦੀਆਂ ਕਿਰਤ ਕਮਾਈਆਂ ਦਾ ਪ੍ਰਸ਼ਾਦੇ ਛਕਣਾ ਹੈ। ਕਹਿੰਦੇ ਭਾਈ ਲਾਲੋ ਜੀ ਦੀ ਧਰਮ ਪਤਨੀ ਬਹੁਤ ਸੁਚੱਜੀ ਸੀ। ਭਾਈ ਲਾਲੋ ਨੇ ਬੀਬੀ ਨੂੰ ਕਿਹਾ, ਪ੍ਰਸ਼ਾਦਾ ਤਿਆਰ ਕਰ। ਜਦੋਂ ਉਸ ਸੁਭਾਗ ਬੀਬੀ ਨੇ ਚੁੱਲ੍ਹੇ ਦੇ ਵਿੱਚ ਅੱਗ ਬਾਲੀ, ਚੁੱਲ੍ਹੇ ਦੇ ਵਿੱਚੋਂ ਧੂੰਆਂ ਉੱਪਰ ਗਿਆ। ਹਰ ਨਗਰ ਦੇ ਵਿੱਚ ਕੁਝ ਇਹੋ ਜਿਹੇ ਲੋਕ ਹੁੰਦੇ ਨੇ ਜਿਹੜੇ ਦੇਖਦੇ ਨੇ ਕਿ ਕਦੋਂ ਕਿਸੇ ਦੀ ਸ਼ਿਕਾਇਤ ਕਰੀਏ। ਤੇ ਜਦੋਂ ਭਾਈ ਲਾਲੋ ਦੇ ਘਰ ਦੇ ਵਿੱਚੋਂ ਧੂੰਆਂ ਨਿਕਲਿਆ ਤੇ ਉੱਥੋਂ ਦੇ ਸ਼ਖਸ ਜਾ ਕੇ ਮਲਕ ਭਾਗੋ ਕੋਲ ਗਏ, ਕਹਿਣ ਲੱਗੇ, ਮਲਕ ਜੀ ਤੁਸੀਂ ਹੁਕਮ ਦਿੱਤਾ ਸੀ ਇਸ ਸੈਦਪੁਰ, ਇਸ ਐਮਨਾਬਾਦ ਨਗਰ ਦੇ ਕਿਸੇ ਚੁੱਲ੍ਹੇ ਵਿੱਚ ਅੱਗ ਨਹੀਂ ਬਲਣੀ ਚਾਹੀਦੀ। ਉਹ ਲੋਕਾਂ ਦੀਆਂ ਛੇਪੀਆਂ ਕਰਕੇ ਖਾਣ ਵਾਲਾ, ਲੋਕਾਂ ਦੇ ਘਰ ਮਜ਼ਦੂਰੀ ਕਰਕੇ ਖਾਣ ਵਾਲਾ, ਆਹ ਦੇਖ ਉਹਦੇ ਚੁੱਲ੍ਹੇ ਵਿੱਚ ਅੱਗ ਬਲਦੀ ਹੈ। ਤੇ ਪਿਆਰਿਓ, ਮਲਕ ਭਾਗੋ ਨੇ ਆਪਣੇ ਕਰਿੰਦੇ ਭੇਜੇ, ਭਾਈ ਲਾਲੋ ਨਹੀਂ ਆਇਆ। ਜਦੋਂ ਤੀਜੀ ਵਾਰ ਮਲਕ ਭਾਗੋ ਆਪ ਗਿਆ ਏ ਤੇ ਗੁਰੂ ਨਾਨਕ ਮਹਾਰਾਜ ਕਹਿੰਦੇ, ਚੱਲ ਲਾਲੋ ਹੁਣ ਚੱਲੀਏ। ਤੇ ਭਾਈ ਲਾਲੋ ਕਹਿੰਦਾ, ਬਾਬਾ ਭਾਈ ਲਾਲੋ ਕਹਿਣ ਲੱਗਾ, ਬਾਬਾ ਅੱਗੇ 3 ਵਾਰ ਸੁਨੇਹਾ ਆਇਆ, ਤੂੰ ਨਹੀਂ ਗਿਆ, ਹੁਣ ਐਸਾ ਕੀ ਹੋਇਆ ਕਿ ਤੂੰ ਤਿਆਰ ਹੋ ਗਿਆ? ਕਹਿੰਦਾ ਭਾਈ ਸ੍ਰੀ ਗੁਰੂ ਨਾਨਕ ਦੇਵ ਕਹਿਣ ਲੱਗੇ, ਭਾਈ ਲਾਲੋ ਮੈਂ ਅੱਜ ਜੋ ਹੋਇਆ ਇਹੀ ਚਾਹੁੰਦਾ ਸੀ। ਬਾਬਾ ਕੀ ਚਾਹੁੰਦਾ ਤੂੰ? ਸਦੀਆਂ ਤੋਂ ਦੱਬੇ ਹੋਏ ਕੁਚਲੇ ਹੋਏ ਲੋਕ ਅਮੀਰ ਜ਼ਾਦਿਆਂ ਦੀਆਂ ਪਵਿੰਦਾਂ ਤੇ ਬਹਿੰਦੇ ਨੇ। ਮੈਂ ਚਾਹੁੰਦਾ ਸੀ ਕਦੇ ਉਹ ਦਿਨ ਆਵੇ ਜਦੋਂ ਅਮੀਰ ਜ਼ਾਦੇ ਆ ਕੇ ਦੱਬੇ ਹੋਏ ਕੁਚਲੇ ਲੋਕਾਂ ਦੀਆਂ ਪਵਿੰਦਾਂ ਤੇ ਬਹਿਣ। ਅੱਜ ਦੇਖ ਲਾਲੋ, ਅਮੀਰ ਜ਼ਾਦੇ ਤੇਰੇ ਦਰ ਤੇ ਚੱਲ ਕੇ ਆਏ ਨੇ। ਲਾਲੋ ਇੱਕ ਗੱਲ ਚੇਤੇ ਰੱਖ, ਤੂੰ ਚੱਲ, ਅੱਜ ਦਾ ਪ੍ਰਸ਼ਾਦਾ ਤਿਆਰ ਕੀਤਾ, ਇਹ ਨਾਲ ਹੀ ਲੈ ਚੱਲ। ਬਾਬਾ ਕੀ ਗੱਲ ਹੈ? ਭਾਈ ਲਾਲੋ ਆਪਾਂ ਜਾਣਾ ਬੇਸ਼ੱਕ ਮਲਕ ਭਾਗੋ ਦੇ ਬ੍ਰਹਮ ਭੋਜ ਤੇ ਹੈ, ਪਰ ਛਕਣਾ ਤੇਰਾ ਪ੍ਰਸ਼ਾਦਾ ਹੀ ਹੈ। ਗਏ ਨੇ, ਜਦੋਂ ਉੱਥੇ ਬੈਠੇ ਨੇ, ਮੇਰੇ ਪਾਤਸ਼ਾਹ ਨੇ ਭਾਈ ਲਾਲੋ ਨੂੰ ਕਿਹਾ, ਭਾਈ ਲਾਲੋ ਕਰ ਕੋਧਰੇ ਦਾ ਪ੍ਰਸ਼ਾਦਾ ਛਕੀਏ। ਤੇ ਜਦੋਂ ਪ੍ਰਸ਼ਾਦਾ ਛਕਣ ਲੱਗੇ, ਭਾਗੋ ਕਹਿੰਦਾ, ਬਾਬਾ ਆ ਮੇਰੇ ਵੇਖ ਐਨੇ ਨੇ ਵਧੀਆ ਪ੍ਰਸ਼ਾਦੇ ਤਿਆਰ ਹੋਏ ਨੇ, ਭੋਜਨ ਤਿਆਰ ਨੇ, ਦੇਖ ਮੇਰੀਆਂ ਪਨੀਰ ਦੀਆਂ ਸਬਜ਼ੀਆਂ ਦੇ ਵਿੱਚੋਂ ਪਨੀਰ ਦੇ ਦਲੇ ਦਿਖਦੇ ਨੇ, ਮੇਰੇ ਪਨੀਰ ਦੀ ਸਬਜ਼ੀ ਦੇ ਵਿੱਚੋਂ ਘਿਓ ਤੈਰ ਰਿਹਾ ਏ, ਦੇਖ ਤੈਨੂੰ ਇਹ ਸਵਾਦ ਨਹੀਂ ਆਉਂਦਾ। ਤੇ ਗੁਰੂ ਨਾਨਕ ਕਹਿਣ ਲੱਗੇ, ਮਲਕ ਭਾਗੋ ਮੇਰੀਆਂ ਨਜ਼ਰਾਂ ਦੇ ਨਾਲ ਦੇਖ, ਮੇਰੀਆਂ ਨਜ਼ਰਾਂ ਦੇ ਨਾਲ ਦੇਖ, ਆ ਜਿਹੜਾ ਤੂੰ ਕਹਿੰਦਾ ਸਬਜ਼ੀ ਦੇ ਵਿੱਚ ਘਿਓ ਤੈਰ ਰਿਹਾ ਨਾ, ਇਹ ਘਿਓ ਨਹੀਂ ਮਲਕ ਭਾਗੋ, ਇਹ ਗਰੀਬਾਂ ਦਾ ਖੂਨ ਤੈਰ ਰਿਹਾ ਏ। ਆ ਜਿਹੜਾ ਤੂੰ ਪਨੀਰ ਕਹਿੰਦਾ ਹੈ ਨਾ, ਇਹ ਪਨੀਰ ਨਹੀਂ ਮਲਕ ਭਾਗੋ, ਇਹ ਗਰੀਬਾਂ ਦੇ ਮਾਸ ਦੀਆਂ ਬੋਤੀਆਂ ਏ। ਮੇਰੇ ਸਤਿਗੁਰਾਂ ਨੇ ਮਲਕ ਭਾਗੋ ਨੂੰ ਗਿਆਨ ਦੇ ਤੀਰ ਮਾਰੇ ਤੇ ਮਲਕ ਭਾਗੋ ਕਹਿਣ ਲੱਗਾ, ਬਾਬਾ ਸੱਚਮੁੱਚ ਹੀ ਜੇ ਕਿਰਤ ਕਮਾਈ ਦੀ ਪ੍ਰਸ਼ਾਦੇ ਦੇ ਵਿੱਚ ਇੰਨਾ ਆਨੰਦ ਹੈ ਤੇ ਮੈਂ ਇਹ ਬ੍ਰਹਮ ਭੋਜ ਦਾ ਪ੍ਰਸ਼ਾਦਾ ਨਹੀਂ ਛਕਣਾ, ਮੈਂ ਵੀ ਭਾਈ ਲਾਲੋ ਦੇ ਕੋਧਰੇ ਦਾ ਪ੍ਰਸ਼ਾਦਾ ਹੀ ਛਕਾਂਗਾ। ਸੋ ਪਿਆਰਿਓ, ਗੁਰੂ ਨਾਨਕ ਤੇ ਆਏ ਹੀ ਨਿਮਾਣਿਆਂ ਨੂੰ ਮਾਣ ਦੇਣ ਸੀ, ਨਿਤਾਣਿਆਂ ਨੂੰ ਤਾਣ ਦੇਣ ਹੀ। ਗੁਰੂ ਨਾਨਕ ਮਹਾਰਾਜ ਆਏ ਹੀ ਦੱਬੇ ਹੋਏ, ਕੁਚਲੇ ਹੋਏ, ਨੱਪੇ ਹੋਏ ਲੋਕਾਂ ਨੂੰ ਉੱਚਾ ਚੁੱਕਣ ਦੇ ਵਾਸਤੇ ਸੀ ਤੇ ਉੱਚਾ ਚੁੱਕ ਕੇ ਗਏ। ਮੈਂ ਇੰਨਾ ਸਮਾਂ ਨਹੀਂ ਕਿ ਮੈਂ ਵਿਸਥਾਰ ਦੇ ਨਾਲ ਵਿਚਾਰਾਂ ਕਰ ਸਕਾਂ ਤੇ ਨਾ ਹੀ ਮੈਂ ਕੋਈ ਵਿਦਵਾਨ ਹਾਂ। ਮੈਂ ਤਾਂ ਆਪ ਗੁਰੂ ਨੂੰ ਸੰਗਤ ਦੇ ਦਰਸ਼ਨ ਦੀਦਾਰੇ ਕਰਨ ਵਾਸਤੇ ਆਇਆ। ਧੰਨਵਾਦ ਹਾਂ, ਧੰਨ ਧੰਨ ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਧੰਨਵਾਦ, ਧੰਨ ਧੰਨ ਸਤਿਗੁਰੂ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦਾ, ਜਿਨ੍ਹਾਂ ਨੇ ਕਿਰਪਾ ਕਰਕੇ ਆਪ ਸੰਗਤਾਂ ਦੇ ਦਰਸ਼ਨ ਦੀਦਾਰੇ ਕਰਾਏ। ਇਸ ਸਥਾਨ ਦੇ ਹੱਦ ਗ੍ਰੰਥੀ ਸਾਹਿਬਾਨ, ਗੁਰਦੁਆਰਾ ਸਾਹਿਬ ਦੇ ਮੈਨੇਜਰ ਸਾਹਿਬਾਨ ਔਰ ਪ੍ਰਚਾਰਕ ਸਾਹਿਬਾਨ ਭਾਈ ਮਨਪ੍ਰੀਤ ਸਿੰਘ ਜੀ, ਜਿਨ੍ਹਾਂ ਦੀ ਬਦੌਲਤ ਆਪ ਸੰਗਤਾਂ ਦੇ ਦਰਸ਼ਨ ਕੀਤੇ ਨੇ। ਬੋਲਦਿਆਂ ਅਨੇਕਾਂ ਪ੍ਰਕਾਰ ਦੀਆਂ ਗਲਤੀਆਂ ਹੋ ਗਈਆਂ ਹੋਣਗੀਆਂ। ਜਿਤਨੀਆਂ ਵੀ ਗਲਤੀਆਂ ਨੇ ਮੇਰੀਆਂ ਨੇ, ਮੇਰੀ ਝੋਲੀ ਦੇ ਵਿੱਚ ਪਾ ਦੇਣੀਆਂ। ਅਗਰ ਕੋਈ ਗੱਲ ਚੰਗੀ ਲੱਗੇ ਹੋਏ, ਉਹਨੂੰ ਗੁਰੂ ਦੀ ਸਮਝ ਕੇ ਹਿਰਦੇ ਵਿੱਚ ਵਸਾਉਣਾ, ਤਾਂ ਜੋ ਦਾਸ ਦਾ ਕਹਿਆ ਆਪ ਸੰਗਤਾਂ ਦਾ ਸਰਵਣ ਕੀਤਾ ਸਫਲ ਹੋ ਸਕੇ। ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ।